ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਗੋਲ ਪਰਨੇ ਦੀ, ਜਿਸ ਦੀ ਲੈਂਥ ਹੈ ਸਾਢੇ ਤਿੰਨ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਾਲੇ ਵਰਤਿਆ। ਜਿਹੜਾ ਪਹਿਲਾਂ ਆਪਾਂ ਕੇਸਾਂ ਨੂੰ ਕੰਘਾ ਕਰਕੇ ਸਿਰ ਦੇ ਸੈਂਟਰ ਦੇ ਵਿੱਚ ਜੂੜਾ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਵੱਡਾ ਲੜ ਫੜ ਕੇ ਛੋਟੇ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਫਿਰ ਦੂਸਰੀ ਸਾਈਡ ਦੇ ਉੱਤੇ ਜੀ ਪਹਿਲਾ ਲੜ ਕੰਨਾਂ ਕੰਨਾਂ ਨੂੰ ਲਿਆ ਕੇ, ਫਿਰ ਉਸ ਤੋਂ ਜਿਹੜਾ ਆਪਾਂ ਦੂਸਰਾ ਲੜਾ ਲਾਉਣਾ, ਦੂਸਰੇ ਲੜ ਤੋਂ ਦੂਸਰੇ ਲੜ ਨੂੰ ਆਪਾਂ ਕੰਨਾਂ ਤੋਂ ਉੱਤੇ ਚੱਕ ਕੇ ਜਿਹੜਾ ਆਪਾਂ ਇਸ ਲੜ ਨੂੰ ਜਿਹੜਾ ਕੰਨਾਂ ਕੰਨਾਂ ਤੋਂ ਚੱਕ ਕੇ ਜਿਹੜਾ ਆਪਾਂ ਲਾ ਲਗਾ ਦੇਵਾਂਗੇ ਇਸ ਲੜ ਦੇ ਵਿੱਚ ਵਲ ਪਾ ਕੇ। ਹੁਣ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਦੇ ਵਿੱਚ ਜਿਹੜਾ ਤੁਸੀਂ ਅਗਲੇ ਲੜ ਨੂੰ ਤੁਸੀਂ ਜਿਹੜਾ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਨ ਤੋਂ ਬਾਅਦ ਹੁਣ ਤੁਸੀਂ ਨੇ ਜਿਹੜਾ ਇਸ ਲੜ ਦੇ ਵਿੱਚ ਆਪਣੇ ਵਾਲ ਹੋਣਗੇ ਤੁਸੀਂ ਨੇ ਇਕੱਠੇ ਕਰ ਲੈਣੇ ਹਨ। ਇਕੱਠੇ ਕਰਨ ਤੋਂ ਵਾਲ ਵਾਲ ਇਕੱਠੇ ਕਰਨ ਤੋਂ ਬਾਅਦ ਵਾਲ ਇਕੱਠੇ ਕਰਨ ਤੋਂ ਬਾਅਦ ਜਿਹੜਾ ਆਪਾਂ ਹੁਣ ਇਸ ਲੜ ਦੇ ਵਿੱਚ ਆਪਣੇ ਜਿਹੜੇ ਵਾਲ ਹੋਣਗੇ ਉਹਨਾਂ ਵਾਲਾਂ ਨੂੰ ਆਪਾਂ ਸੈੱਟ ਕਰਾਂਗੇ। ਵਾਲਾਂ ਨੂੰ ਸੈੱਟ ਕਰਨ ਤੋਂ ਬਾਅਦ ਆਪਾਂ ਜਿਹੜਾ ਇਸ ਲੜ ਦੇ ਵਿੱਚ ਵਾਲ ਜਿਹੜੇ ਸੈੱਟ ਕੀਤੇ ਉਹਨਾਂ ਸੈੱਟ ਕਰਕੇ ਜਿਹੜਾ ਆਪਣਾ ਸਿਰ ਨੰਗਾ ਹੋਊਗਾ, ਉੱਪਰੋਂ ਜਿਹੜਾ ਸਿਰ ਆ ਤੁਸੀਂ ਨੇ ਉਹ ਵੀ ਜਿਹੜਾ ਇਸ ਲੜ ਦੇ ਥੱਲੇ ਦੇ ਕੇ ਆਪਣਾ ਆਪਣਾ ਸਿਰ ਆ ਉਹ ਆਪ ਤੁਸੀਂ ਨੇ ਕਵਰ ਕਰ ਦੇਣਾ। ਸਾਰਾ ਸਿਰ ਜਿਹੜਾ ਆਪਾਂ ਚੰਗੀ ਤਰ੍ਹਾਂ ਕਵਰ ਕਰਕੇ ਅਤੇ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਵਾਂਗੇ। ਹੁਣ ਆਪਾਂ ਇਸ ਤੋਂ ਜਿਹੜਾ ਤੁਸੀਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਤੁਸੀਂ ਨੇ ਇਸ ਲੜ ਨੂੰ ਵੀ ਜਿਹੜਾ ਬੈਕ ਤੋਂ ਪਿੰਚ ਕਰਨਾ ਅਤੇ ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਵਲ ਹੋਣਗੇ ਉਹਨਾਂ ਵਲਾਂ ਨੂੰ ਪਾ ਕੇ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵਲ ਸੈੱਟ ਕਰਕੇ ਜਿਹੜਾ ਤੁਸੀਂ ਇਸ ਲੜ ਨੂੰ ਲਗਾ ਲਗਾ ਦੇਣਾ ਜੀ। ਅਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਅਗਲਾ ਲੜ ਲਗਾਵਾਂਗੇ, ਅਗਲੇ ਲੜ ਨੂੰ ਵੀ ਅਗਲੇ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੋਂ ਪਿੰਚ ਕਰ ਲਵਾਂਗੇ ਤੁਸੀਂ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਤੁਸੀਂ ਨੇ ਜਿਹੜਾ ਆਪਣਾ ਅਗਲਾ ਲੜ ਹੈਗਾ, ਉਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਵਲ ਹੋਣਗੇ ਉਹਨਾਂ ਵਲਾਂ ਨੂੰ ਤੁਸੀਂ ਸੈੱਟ ਕਰ ਲੈਣਾ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਪਾ ਕੇ ਤੁਸੀਂ ਨੇ ਇਸ ਲੜ ਨੂੰ ਲਗਾ ਦੇਣਾ ਜੀ। ਹੁਣ ਜਿਹੜਾ ਤੁਸੀਂ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਵੀ ਜਿਹੜਾ ਆਪਾਂ ਸੈੱਟ ਕਰਕੇ ਪ੍ਰੋਪਰ ਜਿਹੜਾ ਹੁਣ ਅਗਲੇ ਲੜ ਨੂੰ ਵੀ ਤੁਸੀਂ ਨੇ ਜਿਹੜਾ ਇਸ ਲੜ ਦੇ ਵਿੱਚ ਵਲ ਪਾ ਕੇ ਪ੍ਰੋਪਰ ਲੜ ਨੂੰ ਸੈੱਟ ਕਰਨਾ। ਲੜ ਨੂੰ ਸੈੱਟ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਸੈੱਟ ਕਰਕੇ ਤੁਸੀਂ ਨੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਜੀ। ਹੁਣ ਜਿਹੜਾ ਆਪਣਾ ਬਾਕੀ ਵਾਲਾ ਜਿਹੜਾ ਲੜ ਰਹਿ ਗਿਆ, ਜਿਹੜਾ ਆਪਾਂ ਇਸ ਲੜ, ਜੇਕਰ ਤੁਹਾਡਾ ਲੜ ਘੱਟ ਜਾਂਦਾ ਹੈ ਤੁਸੀਂ ਉਸ ਉਸ ਲੜ ਨੂੰ ਬੈਕ 'ਤੇ ਦੱਬ ਦੇਣਾ। ਜੇਕਰ ਤੁਹਾਡਾ ਲੜ ਪੂਰਾ ਆ ਜਾਂਦਾ ਹੈ ਤੁਸੀਂ ਉਸ ਲੜ ਨੂੰ ਜਿਹੜਾ ਪੂਰਾ ਇੱਕ ਵਾਰ ਫਿਰ ਤੋਂ ਜਿਹੜਾ ਘੁਮਾ ਕੇ ਲਗਾ ਸਕਦੇ ਹੋ। ਹੁਣ ਇਸ ਲੜ ਨੂੰ ਵੀ ਜਿਹੜਾ ਆਪਣਾ ਇਸ ਲੜ ਦੇ ਵਿੱਚ ਵੀ ਜਿਹੜੇ ਤੁਸੀਂ ਜਿਹੜੇ ਵਲ ਹੋਣਗੇ ਉਹਨਾਂ ਵਲਾਂ ਨੂੰ ਪਾ ਕੇ ਇਸ ਲੜ ਨੂੰ ਵੀ ਸੈੱਟ ਕਰਕੇ ਚੰਗੀ ਤਰ੍ਹਾਂ ਗੋਲ ਕਰਕੇ ਲਗਾ ਦੇਣਾ ਜੀ। ਜਿਹੜਾ ਆਪਣਾ ਹੁਣ ਬਾਕੀ ਵਾਲਾ ਲੜ ਰਹਿ ਗਿਆ, ਉਸ ਲੜ ਨੂੰ ਤੁਸੀਂ ਜਿਹੜਾ ਬੈਕ 'ਤੇ ਦੱਬ ਦੇਣਾ ਜੀ। ਹੁਣ ਜਿਹੜਾ ਆਪਣਾ ਜਿਹੜਾ ਪਰਨਾ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਪਰਨੇ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ ਉਹ ਜਿਹੜੀ ਤੁਸੀਂ ਨੇ ਕਰ ਲੈਣੀ ਜੀ। ਸਾਰੇ ਜਿਹੜੇ ਹੁਣ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰਾਂਗੇ। ਬਾਅਦ ਦੇ ਨਾਲ ਆਪਾਂ ਜਿਹੜੇ ਸਾਰੇ ਵਲ ਨੇ ਜਿਹੜੇ ਤੁ ਤੁਸੀਂ ਜਿਹੜੇ ਸਾਰੇ ਸੈੱਟ ਕਰ ਲੈਣੇ।
ਜਿਹੜਾ ਤੁਹਾਡੇ ਵਾਲ ਨੇਗੇ ਇਹ ਆਪਾਂ ਜਿਹੜਾ ਚੰਗੀ ਤਰ੍ਹਾਂ ਹਲਕੇ ਹਲਕੇ ਜਿਹੜੇ ਆਪਾਂ ਸੈੱਟ ਕਰਾਂਗੇ। ਤੁਸੀਂ ਜਿਹੜੇ ਆਪਣੇ ਵਾਲ ਨੇ ਉਹ ਤੁਸੀਂ ਪੱਗ ਪੈਨ ਜਾਂ ਫਿਰ ਸੂਈ ਦੇ ਨਾਲ ਵੀ ਜਿਹੜੇ ਆਪਣੇ ਵਧਾ ਸਕਦੇ ਹੋ। ਜੇ ਤੁਸੀਂ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਾਲ ਵਧਾਏਂਗੇ, ਉਹ ਜਿਹੜੇ ਤੁਹਾਡੇ ਵਾਲ ਮੋਟੇ ਹੋਣਗੇ ਉਹ ਪਤਲੇ ਹੋ ਜਾਣਗੇ ਅਤੇ ਜਿਹੜੇ ਵਾਲ ਨੇਗੇ ਉਹ ਜ਼ਿਆਦਾ ਹੋਰ ਜਿਹੜੇ ਜ਼ਿਆਦਾ ਨੇਗੇ ਉਹ ਵੱਧ ਜਾਣਗੇ ਜੀ। ਹੁਣ ਆਪਾਂ ਵਾਲ ਦੇ ਨਾਲ ਜਿਹੜੇ ਵਾਲ ਨੇ ਉਹ ਚੰਗੀ ਤਰ੍ਹਾਂ ਕਵਰ ਸੈੱਟ ਕਰਾਂਗੇ। ਸਾਰੇ ਵਾਲਾਂ ਨੂੰ ਜਿਹੜਾ ਆਪਾਂ ਹੁਣ ਸੈੱਟ ਕਰਾਂਗੇ ਜੀ ਅਤੇ ਉੱਪਰੋਂ ਵੀ ਜਿਹੜਾ ਆਪਣਾ ਪਰਨਾ ਨੂੰ ਪਰਨੇ ਨੂੰ ਉੱਪਰੋਂ ਵੀ ਜਿਹੜਾ ਆਪਾਂ ਸੈੱਟ ਕਰ ਲਵਾਂਗੇ। ਉੱਪਰੋਂ ਵੀ ਜਿਹੜਾ ਤੁਹਾਡਾ ਸਿਰ ਹੋਊਗਾ ਤੁਸੀਂ ਨੇ ਜਿਹੜਾ ਟਾਈਟ ਕਰ ਲੈਣਾ ਚੰਗੀ ਤਰ੍ਹਾਂ। ਹੁਣ ਇਸ ਪਰਨੇ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਆਪਾਂ ਕਰ ਲੈਣੀ। ਹੁਣ ਆਪਾਂ ਇਸ ਨਾਲ ਇਸ ਪਰਨੇ ਦੇ ਵਿੱਚ ਆਪਾਂ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਲ ਹੋਣਗੇ ਉਹ ਆਪਾਂ ਪੱਗ ਪੈਨ ਦੇ ਨਾਲ ਚੰਗੀ ਤਰ੍ਹਾਂ ਤੁਸੀਂ ਨੇ ਸੈੱਟ ਕਰਕੇ ਜਿਹੜੇ ਪਾ ਲੈਣੇ ਹਨ। ਹੁਣ ਸਾਰੇ ਜਿਹੜੇ ਆਪਣੇ ਲੜ ਨੇਗੇ ਉਹਨਾਂ ਲੜਾਂ ਦੇ ਵਿੱਚ ਜਿਹੜਾ ਆਪਾਂ ਵਲ ਪਾਏ ਸੀ ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਾਂਗੇ ਜੀ। ਸਾਰੇ ਲੜਾਂ ਦੇ ਵਿੱਚ ਜਿਹੜੇ ਆਪਣੇ ਵਲ ਹਨ ਉਹਨਾਂ ਵਲਾਂ ਨੂੰ ਆਪਾਂ ਵਧਾ ਲਵਾਂਗੇ ਅਤੇ ਜਿਹੜੇ ਆਪਣੀ ਬਾਕੀ ਦੇ ਪਰਨੇ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਆਪਾਂ ਨਾਲ ਦੀ ਨਾਲ ਕਰੀ ਜਾਵਾਂਗੇ। ਸਾਈਡ 'ਤੇ ਵੀ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਾਂਗੇ। ਤੇ ਜਿਹੜਾ ਆਪਣਾ ਪਰਨਾ ਇਹ ਵੀ ਆਪਾਂ ਜਿਹੜਾ ਪ੍ਰੋਪਰ ਗੋਲਾਈ ਦੇ ਵਿੱਚ ਪ੍ਰੋਪਰ ਜਿਹੜਾ ਆਪਣਾ ਗੋਲਾਈ ਦੇ ਵਿੱਚ ਰੱਖਣਾ। ਹੁਣ ਚੰਗੀ ਤਰ੍ਹਾਂ ਇਸ ਪਰਨੇ ਜਿਹੜੀ ਆਪਣੀ ਬਾਕੀ ਸੈਟਿੰਗ ਹੋਊਗੀ ਉਹ ਆਪਾਂ ਕਰ ਲਵਾਂਗੇ। ਅਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੇ ਪਰਨੇ ਬੰਨ੍ਹਣ, ਗੋਲ ਪਰਨੇ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਇਸ ਵੀਡੀਓ ਨੂੰ ਦੇਖ ਕੇ ਉਹ ਵੀ ਜਿਹੜੇ ਆਪਣੇ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਦੇ ਹਨ। ਜਿਹੜੇ ਇਹ ਵੀਡੀਓ ਇਹਨੂੰ ਤੁਸੀਂ ਐਂਡ ਤੱਕ ਦੇ ਜ਼ਰੂਰ ਦੇਖਣਾ ਜੀ। ਆਪਣਾ ਜਿਹੜਾ ਪਰਨਾ, ਇਸ ਪਰਨੇ ਨੂੰ ਜਿਹੜੇ ਵਲ ਨੇਗੇ ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰ ਲਵਾਂਗੇ। ਸਾਰੇ ਵਲਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਜਿਹੜਾ ਪੱਗ ਪੈਨ ਦੇ ਨਾਲ ਪ੍ਰੋਪਰ ਜਿਹੜੇ ਆਪਣੇ ਵਲ ਨੇ ਉਹ ਸੈੱਟ ਕਰਾਂਗੇ। ਸਾਰੇ ਵਲਾਂ ਦੇ ਵਿੱਚ ਹੁਣ ਪੱਗ ਪੈਨ ਦੇ ਜਿਹੜੇ ਆਪਣੇ ਵਲ ਹੋਣਗੇ ਪਾ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਦੇਖਣ ਲਈ ਅਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।